ਸੌ ਸਾਖੀ ਵਾਲੇ ਬਚਨ ਜਿਹੜੇ ਨੇ ਉਹ ਸੱਚ ਹੋ ਚੁੱਕੇ ਨੇ। ਸੌ ਸਾਖੀ ਦੇ ਸੱਚ ਹੋਣ ਵਾਲੇ ਬਚਨ, ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖਿਆ ਹੋਣਾ ਕਿ ਸੌ ਸਾਖੀ ਦੇ ਜਿਹੜੇ ਬਚਨ ਨੇ ਉਹ ਸੱਚ ਹੋ ਰਹੇ ਨੇ, ਆਪਾਂ ਵੇਖ ਰਹੇ ਹਾਂ। ਸੌ ਸਾਖੀ ਦੇ ਵਿੱਚ ਇਹ ਗੱਲ ਲਿਖੀ ਸੀ ਕਿ ਫੌਜਾਂ ਜਿਹੜੀਆਂ ਨੇ ਨਾ ਉਹ ਭਾਰਤ ਤੇ ਹਮਲਾ ਕਰਨਗੀਆਂ, ਬਾਹਰਲੇ ਦੇਸ਼ਾਂ ਦੀਆਂ ਫੌਜਾਂ। ਚਮਕੌਰ ਸਾਹਿਬ ਦੇ ਕੋਲ ਇੱਕ ਰੋਡ ਲੰਘਿਆ ਹੈ। ਉਹ ਕੁਝ ਦਿਨ ਪਹਿਲਾਂ ਇੱਕ ਵੀਡੀਓ ਵੀ ਆਪਣੇ ਸਾਹਮਣੇ ਆਈ ਸੀ, ਉਹ ਵੀਡੀਓ ਬਣਾ ਕੇ ਕਿਸੇ ਵੀਰ ਨੇ ਪਾਈ ਸੀ ਨੈੱਟ ਦੇ ਉੱਤੇ। ਉਹ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਸੀ ਰੋਡ ਲੰਘ ਚੁੱਕਿਆ। ਚਮਕੌਰ ਸਾਹਿਬ ਦੇ ਕੋਲੋਂ ਦੀ ਇੱਕ ਰੋਡ ਲੰਘਿਆ। ਇਹ ਰੋਡ ਜਿਹੜਾ ਦਰਬਾਰੀ ਸੀ ਨਾ ਸੰਤਾਂ ਦਾ, ਉੱਨੀ ਸੌ ਪੰਜਾਹ ਤੇ ਸੱਠ ਦੇ ਦਹਾਕੇ ਦੇ ਦੌਰਾਨ ਗੜ੍ਹੀ ਸਾਹਿਬ ਉਹਨਾਂ ਨੇ ਬਹੁਤ ਸੇਵਾ ਕੀਤੀ ਸੀ। ਉਹ ਕਹਿੰਦੇ ਹੁੰਦੇ ਸੀ ਕਿ ਚਮਕੌਰ ਸਾਹਿਬ ਕੋਲੋਂ ਇੱਕ ਰੋਡ ਲੰਘੇਗਾ, ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ ਇਹ ਤਾਂ। ਉਹ ਰੋਡ ਅੱਜ ਲੰਘ ਚੁੱਕਿਆ ਹੈ। ਸੌ ਸਾਖੀ ਦੇ ਵਿੱਚ ਵੀ ਲਿਖਿਆ ਹੈ ਭੈਣੀ ਸਾਹਿਬ ਵਾਲਿਆਂ ਦੇ ਕਿ ਚੀਨ ਤੇ ਰੂਸ ਦੀਆਂ ਫੌਜਾਂ ਭਾਰਤ ਤੇ ਹਮਲਾ ਕਰ ਦੇਣਗੀਆਂ ਤੇ ਭਾਰਤ ਨੂੰ ਬਹੁਤ ਵੱਡਾ ਨੁਕਸਾਨ ਉਹਦਾ ਹੋਏਗਾ, ਭਾਰਤ ਨੂੰ ਬਹੁਤ ਵੱਡਾ ਨੁਕਸਾਨ ਪਹੁੰਚੇਗਾ, ਬਹੁਤ ਵੱਡਾ, ਤੇ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋਏਗਾ। ਤੇ ਚਮਕੌਰ ਸਾਹਿਬ ਦੇ ਕੋਲੋਂ ਉਹ ਰੋਡ ਜਿਹੜਾ ਉਹ ਲੰਘ ਚੁੱਕਿਆ ਹੈ। ਚੀਨ ਤੇ ਰੂਸ ਦੀ ਫੌਜ ਆਏਗੀ, ਇਹ ਰੋਡ ਭੈਣੀ ਸਾਹਿਬ ਕੋਲੋਂ ਵੀ ਲੰਘਦਾ ਹੈ। ਭੈਣੀ ਸਾਹਿਬ ਦੀ ਸੌ ਸਾਖੀ ਦੇ ਵਿੱਚ ਵੀ ਇਹ ਲਿਖਿਆ ਹੋਇਆ ਹੈ ਬਈ ਰੂਸ ਦੀ ਜਿਹੜੀ ਫੌਜ ਹੈ ਨਾ ਉਹ ਭੈਣੀ ਸਾਹਿਬ ਆ ਕੇ ਰੁਕੇਗੀ। ਇਹ ਸਾਰਾ ਵਰਤਾਰਾ ਸੱਚ ਹੁੰਦਾ ਹੋਇਆ ਅੱਜ ਦਿਖਾਈ ਦੇ ਰਿਹਾ। ਕਈ ਲੋਕਾਂ ਦਾ ਮੰਨਣਾ ਹੈ ਕਿ ਜੀ ਇਹ ਰੋਡ ਤਾਂ ਜੀ ਲੈਣ ਦੇਣ ਦੇ ਖਾਤਰ, ਵਪਾਰਕ ਢਾਂਚੇ ਨੂੰ ਵਧੀਆ ਬਣਾਉਣ ਦੇ, ਘੱਟ ਸਮੇਂ ਦੇ ਵਿੱਚ ਵਪਾਰ ਹੋ ਸਕੇ, ਇਸ ਕਰਕੇ ਇਸ ਮਨੋਰਥ ਨੂੰ ਲੈ ਕੇ ਇਹ ਰੋਡ ਕੱਢਿਆ ਗਿਆ। ਪਰ ਇਸ ਰੋਡ ਦਾ ਸੱਚ ਜਿਹੜਾ ਨਾ ਉਹ ਕੁਝ ਹੋਰ ਹੈ ਬਹੁਤ। ਇਸ ਰੋਡ ਦਾ ਇੱਕ ਮੈਂ ਕਿਸੇ ਪੁਰਾਣੀ ਕਿਤਾਬ ਦੇ ਵਿੱਚ ਪੜ੍ਹਿਆ ਸੀ, ਕਹਿੰਦੇ ਜਦੋਂ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਟੈਂਕ ਲਿਜਾਣ ਲਈ ਲੈਫਟੀਨੈਂਟ ਕੁਲਦੀਪ ਜਨਰਲ ਬਰਾੜ ਜਿਹੜਾ ਸੀ ਨਾ, ਬਹੁਤ ਮੁਸ਼ਕਲ ਹੋਈ ਫੌਜ ਨੂੰ। ਤੇ ਉਹ ਉੱਨੀ ਸੌ ਚੁਰਾਸੀ ਤੋਂ ਬਾਅਦ ਉਹ ਰਸਤੇ ਜਿਹੜੇ ਸੀ ਉਹ ਖੁਲਵਾ ਦਿੱਤੇ ਗਏ, ਚੌੜੇ ਕਰ ਦਿੱਤੇ ਗਏ, ਤਾਂ ਜੋ ਫੌਜ ਨੂੰ ਜੇਕਰ ਅਕਸਰ ਭਵਿੱਖ ਦੇ ਵਿੱਚ ਕੋਈ ਲੋੜ ਪੈਂਦੀ ਹੈ ਤਾਂ ਫੌਜ ਇੱਕਦਮ ਇੱਕ ਸਕਿੰਟ ਦੇ ਵਿੱਚ ਫੌਜ ਜਿਹੜੀ ਹੈ ਇੱਕਦਮ ਦਰਬਾਰ ਸਾਹਿਬ ਵੱਲ ਜਾ ਸਕੇ। ਕੋਈ ਵੀ ਚੀਜ਼ ਜੇ ਆਪਾਂ ਲੈ ਕੇ ਜਾਣੀ ਹੋਵੇ, ਇਕੱਲੀ ਫੌਜ ਦੀ ਗੱਲ ਨਹੀਂ, ਉਹ ਦਰਬਾਰ ਸਾਹਿਬ ਦੇ ਰਸਤੇ ਜਿਹੜੇ ਆ ਚੌੜੇ ਕਰਵਾ ਦਿੱਤੇ ਕਿਸੇ ਖਾਸ ਮਕਸਦ ਨੂੰ ਲੈ ਕੇ। ਇਸੇ ਤਰ੍ਹਾਂ ਇਹ ਜਿਹੜਾ ਰੋਡ ਲੰਘਿਆ ਨਾ, ਇਹਦਾ ਕੋਈ ਮਕਸਦ ਹੈ। ਭਾਰਤ ਦੇ ਉੱਤੇ ਜਦੋਂ ਫੌਜਾਂ ਹਮਲਾ ਕਰਨਗੀਆਂ ਬਾਹਰਲੇ ਦੇਸ਼ਾਂ ਦੀਆਂ, ਇਹ ਰੋਡ ਉਦੋਂ ਉਹਨਾਂ ਦੇ ਕੰਮ ਵੀ ਆਊਗਾ ਤੇ ਸਾਡੇ ਤੇ ਉਹ ਹਮਲਾ ਕਰਨਗੇ। ਇਸ ਚੀਜ਼ ਨੂੰ ਸਮਝਣ ਵਾਲੀ ਗੱਲ ਹੈ।
ਰੂਸ ਦੀਆਂ ਫੌਜਾਂ ਸਾਡੇ ਤੇ ਹਮਲਾ ਕਰਨਗੀਆਂ ਤੇ ਪੰਜਾਬ ਦੀ ਜ਼ਮੀਨ ਦਾ ਭਲੀ ਜਾਂ ਕੋਈ ਵਪਾਰ ਹੋਣਾ, ਇਹ ਕੁਦਰਤ ਦਾ ਵਰਤਾਰਾ ਨਹੀਂ, ਇਹ ਤਾਂ ਕੁਝ ਹੋਰ ਕਰਨਾ ਚਾਹੁੰਦੇ ਨੇ। ਇਹ ਆਉਣ ਵਾਲਾ ਸਮਾਂ ਭਿਆਨਕ ਦਿਖ ਰਿਹਾ। ਗਿਆਨੀ ਗੁਰਵਿੰਦਰ ਸਿੰਘ ਭਿੰਡਰਾਂ ਵਾਲੇ ਦੱਸਦੇ ਸੀ ਕਿ ਮਾਝਾ, ਮਾਝਾ ਕੀ ਹੈ? ਮਾਝਾ ਮਲੀਆ, ਦੁਆਬਾ ਦਲੀਆ ਤੇ ਮਾਲਵੇ ਦੇ ਦੋ ਜਿਹੜੇ ਫਾੜ ਜ਼ਰੂਰ ਹੋਣਗੇ। ਮਾਲਵੇ ਦਾ ਇੱਕ ਹਿੱਸਾ ਦੁਆਬੇ 'ਚ ਕੁਝ ਲੋਕ ਬਚਣਗੇ, ਮਾਝਾ ਜਮਾਂ ਹੀ ਖਤਮ ਹੋਏਗਾ। ਅਨੰਦਪੁਰ ਸਾਹਿਬ ਦੇ ਜਿਹੜਾ ਨੇੜੇ ਤੇੜੇ ਇਲਾਕਾ ਹੈ, ਅਨੰਦਪੁਰ ਸਾਹਿਬ ਦਾ ਜਿਹੜਾ ਏਰੀਆ ਹੈ, ਇਹੀ ਬਚੇਗਾ, ਕਿਉਂਕਿ ਇਹ ਗੁਰੂ ਕੀ ਨਗਰੀ ਹੈ। ਨੇੜੇ ਤੇੜੇ ਦਾ ਇਲਾਕਾ ਅਨੰਦਪੁਰ ਸਾਹਿਬ ਦਾ ਇਹੀ ਬਚੇਗਾ, ਕਹਿੰਦੇ ਬਾਕੀ ਸਾਰਾ ਕੁਝ ਮਲੀਆ ਮੇਟ ਹੋ ਜਾਣਾ ਹੈ। ਸਾਰਾ ਕੁਝ, ਜੀਵ ਜੰਤੂ ਜਾਂ ਮਨੁੱਖ ਜਨਮ ਸਭ ਖਤਮ ਹੋ ਜਾਣਗੇ, ਇੱਕ ਪਾਸਾ ਹੀ ਬਚੇਗਾ। ਅਨੰਦਪੁਰ ਸਾਹਿਬ ਮਹਾਰਾਜ ਦੀ ਧਰਤੀ ਹੈ। ਇਹ ਵਰਤਾਰਾ ਭਾਈ ਵਰਤੇਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਰੋਡ ਜੇ ਸਾਡੇ ਕੋਲੋਂ ਨਿਕਲਿਆ ਨਾ ਜਿਹੜਾ, ਇਹ ਰੋਡ ਦਾ ਕੋਈ ਨਾ ਕੋਈ ਮਕਸਦ ਹੈ। ਇਹ ਰੋਡ ਨਿਕਲਣ ਦਾ ਇੱਕ ਕਾਰਨ ਇਹ ਵੀ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਤੇ ਹਮਲਾ ਕਰਦੀ ਹੈ ਨਾ ਫੌਜ, ਤਾਂ ਉਹਨੂੰ ਸਾਡੇ ਤੇ ਹਮਲਾ ਕਰਨਾ ਵੀ ਸੌਖਾ ਹੋਵੇ ਤੇ ਸਾਡੇ ਗੁਆਂਢੀ ਦੇਸ਼ ਦੇ ਨਾਲ ਛੇਤੀ ਹੱਥ ਮਿਲਾ ਕੇ ਤੇ ਸਾਡੇ ਨਾਲ ਹੋਰ ਜ਼ਿਆਦਾ ਜੱਦੋ ਜਹਿਦ ਕਰਕੇ ਸਾਡੇ ਉੱਪਰ ਡਬਲ ਹਮਲਾ ਕਰਨ ਦੀ ਜਿਹੜੀ ਸਭ ਤੋਂ ਵੱਡੀ ਤਰਤੀਬ ਹੈ ਨਾ, ਇਹ ਇਹ ਸਰਕਾਰ ਦੀ ਹੈ। ਤੇ ਇਹ ਇਹ ਚੀਜ਼ ਸਰਕਾਰ ਬਣਾ ਰਹੀ ਹੈ ਆਪਣੇ ਵਪਾਰਕ ਢਾਂਚੇ ਨੂੰ ਲੈ ਕੇ, ਪਰ ਇਸ ਰੋਡ ਦਾ ਗਲਤ ਇਸਤੇਮਾਲ ਹੋਏਗਾ। ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਸੌ ਸਾਖੀ ਦੇ ਵਿੱਚ ਆਖ ਗਏ ਨੇ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਾਗਰਤ ਹੋਈਏ ਤੇ ਇਸ ਚੀਜ਼ ਨੂੰ ਜਿਹੜਾ ਹੈ ਵੱਧ ਤੋਂ ਵੱਧ ਅਸੀਂ ਆਪਣੇ ਮਾਈਂਡ 'ਚ ਸੈੱਟ ਕਰ ਲਈਏ। ਕੁਝ ਚੀਜ਼ਾਂ ਦਾ ਸਾਨੂੰ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।